ਮਾਛੀਵਾੜਾ ਸਾਹਿਬ ਨਗਰ ਕੌਂਸਲ ਚੋਣਾਂ ਵਿੱਚ ਸਮਰਾਲਾ ਦੇ 12 ਨੰਬਰ ਵਾਰਡ ਦੀਆਂ ਚੋਣਾਂ ਸੰਬੰਧੀ ਕੱਲ ਨਾਮਜ਼ਦਗੀ ਪੱਤਰ ਦੀ ਜਾਂਚ ਦੌਰਾਨ ਪ੍ਰਸ਼ਾਸਨ ਨੇ 23 ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਨੇ, ਜਿਸ ਦੇ ਵਿੱਚ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਦੇ ਉਮੀਦਵਾਰ ਵੀ ਸ਼ਾਮਲ ਨੇ। ਤਾਂ ਦੱਸਦੇ ਕਿ ਚੋਣ ਅਧਿਕਾਰੀ ਦੇ ਵੱਲੋਂ ਪੱਤਰ ਰੱਦ ਹੋਣ ਤੋਂ ਬਾਅਦ ਸਿਆਸੀ ਪਾਰਟੀਆਂ ਦੇ ਵਿੱਚ ਰੋਸ ਫੈਲ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਸ਼ੁਰੂ ਹੋਇਆ, ਜਿਸ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਔਰਤਾਂ ਅਤੇ ਪੁਰਸ਼ ਸ਼ਾਮਲ ਰਹੇ, ਜਿਨ੍ਹਾਂ ਨੇ ਸਰਕਾਰ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਅਗਲਾ ਜਿਹੜਾ ਪ੍ਰੋਗਰਾਮ ਹੈਗਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਪਾਰਟੀਆਂ ਦਾ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵੀ ਅੱਜ ਦਾ ਜਿਹੜਾ ਰੋਸ ਮਾਰਚ ਸੀਗਾ ਪੂਰੇ ਮਾਛੀਵਾੜਾ ਸ਼ਹਿਰ ਦੇ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜਾ ਸ਼ੁਰੂ ਹੋ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲ ਕੇ ਦੁਬਾਰਾ ਤੋਂ ਆਰਓ ਦੇ ਦਫ਼ਤਰ ਦੇ ਵਿੱਚ ਆ ਕੇ ਰੋਸ ਮਾਰਚ ਪੁੱਜਿਆ, ਉਸ ਦੇ ਲਈ ਮੈਂ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹ ਦੱਸਿਆ ਹੈਗਾ ਵੀ ਅਸੀਂ ਇਹ ਲੜਾਈ ਮਿਲ ਕੇ, ਕਿਉਂਕਿ ਇਹ ਬੇਇਨਸਾਫੀ ਹੋਈ ਹੈ ਪਹਿਲੀ ਵਾਰ ਜਿਹਨੂੰ ਕਹਿੰਦੇ ਹੁੰਦੇ ਆ ਮਾਛੀਵਾੜਾ ਸਾਹਿਬ ਦੇ ਵਿੱਚ ਜਾਂ ਖੰਨੇ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਆਏ ਐਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਕਰੀਬਨ 23 ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਮਾਛੀਵਾੜੇ ਦੇ ਵਿੱਚ ਰੱਦ ਕੀਤੇ ਗਏ ਹੈ। ਤੇ ਇੱਕ ਸਾਡੇ ਆ ਉਮੀਦਵਾਰ ਸਮਰਾਲੇ ਤੋਂ, ਇਹਨਾਂ ਦੇ ਕਾਗਜ਼ ਜਦ ਕਿ ਰਿਸਿਪਟ ਵੀ ਦੇ ਦਿੱਤੀ ਸੀ ਤੇ ਕਹਿ ਵੀ ਦਿੱਤਾ ਗਿਆ ਸੀਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਰਓ ਮਾਛੀਵਾੜਾ ਸਾਹਿਬ ਜਿਹੜਾ ਹੈਗਾ ਜਾਂ ਆਰਓ ਜਿਹੜਾ ਸਮਰਾਲਾ, ਉਹ ਹਾਈ ਕੋਰਟ ਦੇ ਦਰਵਾਜ਼ੇ ਅਸੀਂ ਖੜਕਾ ਰਹੇ ਹਾਂ ਤੇ ਉਹਨਾਂ ਨੂੰ ਹਾਈ ਕੋਰਟ ਦਾ ਤੋਂ ਫੈਸਲਾ ਜਦ ਆਊਗਾ ਉਦੋਂ ਪਤਾ ਲੱਗ ਜੂਗਾ। ਨਾ ਉਸ ਸਮੇਂ ਇਹ ਐਮਐਲਏ ਹੋਣਾ, ਨਾ ਇਹ ਸਰਕਾਰ ਆਉਣੀ ਹੈ, ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਤੋਂ ਕਿੱਡੀ ਬੜੀ ਇਹ ਗਲਤੀ ਹੋ ਗਈ।
ਇਲੈਕਸ਼ਨ ਪੂਰੀ ਤਿਆਰੀ ਨਾਲ ਲੜ ਰਹੇ ਹੋ ਜਾਂ?
ਬਿਲਕੁਲ ਜੀ, ਜਿਹੜੀਆਂ ਬਾਕੀ ਸੀਟਾਂ ਬਚ ਗਈਆਂ 8 ਸੀਟਾਂ, ਉੱਥੇ ਕਾਂਗਰਸ ਪਾਰਟੀ ਪੂਰੀ ਮਜ਼ਬੂਤੀ ਦੇ ਨਾਲ ਮਿਊਨਿਸਪਲ ਕੌਂਸਲ ਮਾਛੀਵਾੜਾ ਦੀ ਚੋਣ ਲੜ ਰਹੀ ਹੈ।
ਸਰਕਾਰ ਦੀ ਗੱਲ ਕਰੀਏ ਤਾਂ ਸ਼ਾਮੀ 5 ਵਜੇ ਦੇ ਕਰੀਬ ਆ ਜਿਹੜੀ ਸਮਰਾਲੇ ਦੀ ਲਿਸਟ ਵੀ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਨਾਮ ਨਹੀਂ ਕੱਟਿਆ ਗਿਆ ਸੀ, ਉਸ ਤੋਂ ਬਾਅਦ ਕਾਰਵਾਈ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਰਾਤ ਨੂੰ ਤਕਰੀਬਨ 8 ਵਜੇ ਜਿਹੜਾ ਹਰਦੇਵ ਸਿੰਘ ਸਾਡੇ ਦੇਬੀ ਉੱਥੇ ਦੇ 12 ਨੰਬਰ ਵਾਰਡ ਤੋਂ ਉਮੀਦਵਾਰ ਸੀਗੇ, ਉਹਨਾਂ ਦੇ ਜਿਹੜੇ ਕਾਗਜ਼ ਉੱਥੇ ਰੱਦ ਕੀਤੇ ਗਏ ਆ, ਪਰ ਸਾਡੇ ਕੋਲ ਸਾਰੇ ਉਹ ਆਫੀਸ਼ੀਅਲ ਪੇਪਰਸ ਹੈਗੇ ਜਿਹੜੇ ਲੀਗਲ ਹੈਗੇ, ਉਹ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਅਤੇ ਆਰਓ ਜਿਹੜਾ ਹੈਗਾ ਉੱਥੇ ਦਾ ਤੇ ਜਿਹੜਾ ਮਿਊਨਿਸਪਲ ਕਮੇਟੀ ਦਾ ਉੱਥੇ ਦਾ ਈਓ ਹੈਗਾ, ਚਾਹੇ ਇੱਥੇ ਦਾ ਮਿਊਨਿਸਪਲ ਕਮੇਟੀ ਦਾ ਈਓ ਹੈ, ਇਹਨਾਂ ਨੂੰ ਅਸੀਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ।
ਮੇਰਾ ਨਾਮ ਹਰਦੇਵ ਸਿੰਘ ਆ ਜੀ।
ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਗੱਲਬਾਤ?
ਮੇਰੇ ਕੱਲ੍ਹ ਇਹਨਾਂ ਨੇ ਪੇਪਰ ਰੱਦ ਕਰਤੇ। ਮੇਰੇ ਕੋਲ NOC ਵੀ ਲਈ ਹੋਈ ਹੈ ਕਮੇਟੀ ਦੀ ਅਤੇ ਮੇਰੇ ਨਾਲ ਬਹੁਤ ਧੱਕਾ ਹੋਇਆ ਇਹਨਾਂ ਨੇ ਕੀਤਾ ਅਤੇ ਮੇਰੇ ਪੇਪਰ ਬਿਲਕੁਲ ਸਹੀ ਨੇ, ਸਾਰਾ ਕੁਛ ਮੇਰੇ ਕੋਲ ਸਹੀ ਹੈ। ਕਾਂਗਰਸ ਦੀ ਪਾਰਟੀ ਵੱਲੋਂ ਮੈਂ ਉਮੀਦਵਾਰ ਹਾਂ ਅਤੇ ਪਾਰਟੀ ਦਾ ਮੈਨੂੰ ਸਹਿਯੋਗ ਵੀ ਬਹੁਤ ਆ। ਬਾਕੀ ਮੇਰੇ ਵਾਰਡ ਨੰਬਰ 12 ਤੋਂ ਮੈਂ ਉਮੀਦਵਾਰ ਹਾਂ ਜੀ।
ਕਿਹੜਾ ਵਾਰਡ ਦੱਸ ਦਿਓ।
ਤੇ ਬਾਕੀ ਲੋਕ ਮੈਨੂੰ ਬਹੁਤ ਸਹਿਯੋਗ ਕਰ ਰਹੇ ਨੇ। ਮੈਨੂੰ ਇੱਕ ਮੌਕਾ, ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ ਸੀ, ਪਰ ਰਾਤੀ ਇਹਨਾਂ ਨੇ ਮੇਰੇ ਪੇਪਰ ਰੱਦ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ।
ਆਬਜੈਕਸ਼ਨ ਕੀ ਲਾਇਆ ਜੀ?
ਆਬਜੈਕਸ਼ਨ ਤਾਂ ਕੁਝ ਦੱਸਿਆ ਵੀ ਨਹੀਂ ਅਜੇ ਤੱਕ ਜੀ ਮੈਨੂੰ।
ਤੁਹਾਡੇ ਵੱਲੋਂ ਫਾਰਮੈਲਿਟੀ ਪੂਰੀ ਸੀ?
ਸਾਡੇ ਕੋਲ ਐਨਓਸੀਆਂ ਵੀ ਸੀਗੀਆਂ, ਮੇਰਾ ਜਾਤੀ ਸਰਟੀਫਿਕੇਟ ਵੀ ਸੀਗਾ ਜੀ।
ਇਹ ਸਾਰੀ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਇਹਦੀ ਨਿੰਦਿਆ ਕਰਦਾ ਬਹੁਤ ਬੁਰੀ ਤਰ੍ਹਾਂ ਜੀ। ਇਹ ਹੋਣਾ ਨਹੀਂ ਚਾਹੀਦਾ ਸੀਗਾ। ਮੈਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਸੀ, ਕਿਉਂ ਮੈਂ ਵੀ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੈਗਾ। ਅਸੀਂ ਇਸ ਭਾਰਤ ਦੇ ਨਾਗਰਿਕ ਹਾਂ, ਸਾਨੂੰ ਦੇਣਾ ਚਾਹੀਦਾ ਸੀ ਇੱਕ ਮੌਕਾ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੈ?
ਹੁਣ ਅਸੀਂ ਪ੍ਰੋਟੈਸਟ ਕਰਾਂਗੇ ਤੇ ਨਾਲੇ ਹਾਈ ਕੋਰਟ ਜਾਣ ਦੇ ਬਾਅਦ ਪਰ ਆਪਣੇ ਵਿਚਾਰ ਬਣਾਵਾਂਗੇ, ਪੱਕੇ ਜਾਣ ਲਈ ਅਸੀਂ ਤਿਆਰ ਬੈਠੇ।
ਦੇਖੋ, ਇਹ ਮਾਛੀਵਾੜਾ ਸ਼ਹਿਰ 'ਚ ਤਾਂ ਧੱਕੇਸ਼ਾਹੀ ਹੋਈ ਆ, ਪੂਰੇ ਪੰਜਾਬ ਅੰਦਰ ਇਹਨਾਂ ਨੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ, ਇਹ 70 ਸਾਲਾਂ 'ਚ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਦੇਖਿਆ। ਅੱਜ ਮਾਛੀਵਾੜਾ ਸ਼ਹਿਰ 'ਚ ਸਾਰੇ ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿਹੜਾ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ, ਉਹਦੇ ਲਈ ਮੈਂ ਸ਼ਲਾਘਾ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਦੀ। ਤੇ ਇੱਥੇ ਜਿਹੜਾ ਸਰਕਾਰ ਦੇ ਨੁਮਾਇੰਦੇ ਨੇ, ਅੱਜ ਆਪ ਹੁਦਰਾਪਨ ਕਰ ਰਹੇ ਨੇ, ਆਪਣਾ ਰੋਹਬ ਦਿਖਾ ਰਹੇ ਨੇ, ਆਪਣੀ ਸਰਕਾਰ ਦੀ ਪਾਵਰ ਦਿਖਾ ਰਹੇ ਨੇ, ਉਹਨਾਂ ਨੂੰ ਮੈਂ ਵਾਰਨ ਕਰਦਾ ਵੀ ਇਹ ਸੱਤਾ ਹਮੇਸ਼ਾ ਨਹੀਂ ਰਹਿੰਦੀ। 2 ਸਾਲ ਰਹਿ ਗਏ, 2 ਸਾਲ ਬਾਅਦ ਕਿੱਥੇ ਭੱਜੇਂਗੇ ਉਹ? ਤੁਹਾਡਾ ਲੇਖਾ ਜੋਖਾ ਜਿਹੜਾ ਇਹੀ ਕਚਹਿਰੀ 'ਚ ਲੋਕਾਂ ਦੇ 'ਚ ਲਿਆ ਜਾਊਗਾ। ਤੇ ਜਿਹੜਾ ਰਿਟਰਨਿੰਗ ਅਫਸਰ ਆ, ਚਾਹੇ ਉਹ ਰੁਪਿੰਦਰ ਕੌਰ ਆ, ਚਾਹੇ ਈਓ ਆ, ਚਾਹੇ ਕੋਈ ਵੀ ਆ, ਜਿਹਨੇ ਇਹ ਕੰਮ ਕੀਤਾ, ਉਹਦੀਆਂ ਲੱਤਾਂ ਨੇ ਵਜਨ ਨਹੀਂ ਝੱਲਣਾ। ਨਾ ਐਮਐਲਏ ਨੇ ਖੜਨਾ ਨਾਲ, ਨਾ ਪੰਜਾਬ ਸਰਕਾਰ ਨੇ ਖੜਨਾ। ਉਹਨਾਂ ਦੀਆਂ ਲੱਤਾਂ 'ਚ ਜੇ ਜਾਨ ਆ, ਹੁਣ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਤੇ ਅਸੀਂ ਸਾਰੇ ਰਲ ਕੇ ਜੁਆਇੰਟ ਐਕਸ਼ਨ ਕਮੇਟੀ ਬਣਾਵਾਂਗੇ। ਉਹਦੇ ਤਹਿਤ ਅਸੀਂ ਇਹਨਾਂ ਨੂੰ ਐਂਡ ਤੱਕ ਲੈ ਕੇ ਜਾਵਾਂਗੇ। ਲੋਕਾਂ ਦਾ ਵਿਸ਼ਵਾਸ ਜਿਹੜਾ ਰਾਜਨੀਤੀ 'ਚ ਆ ਜਾਂ ਲੋਕਤੰਤਰ 'ਚ ਆ, ਉਹਨਾਂ ਦਾ ਇਹਨਾਂ ਨੇ ਕਤਲੇਆਮ ਕੀਤਾ, ਘਾਣ ਕੀਤਾ, ਉਹਨਾਂ ਨੂੰ ਅਸੀਂ ਦਿਨ ਤੇ ਤਾਰੇ ਦਿਖਾਵਾਂਗੇ। ਤੇ ਅੱਜ ਮੈਂ ਲੋਕਾਂ ਦਾ ਧੰਨਵਾਦ ਕਰਦਾ, ਜਿਹੜੇ ਲੋਕ ਆਕ ਮੁਹਾਰੇ ਬਿਨਾਂ ਸੱਦੇ ਲੋਕਤੰਤਰ ਨੂੰ ਬਚਾਉਣ ਲਈ ਇਕੱਠੇ ਹੋਏ ਨੇ, ਉਹਨਾਂ ਨੂੰ ਸਲੂਟ ਤੇ ਸਲਾਮ ਕਰਦਾ। ਤੇ ਕਾਂਗਰਸ ਪਾਰਟੀ ਹਮੇਸ਼ਾ ਲੋਕਤੰਤਰ ਦੀ ਲੜਾਈ ਪਾਰਲੀਮੈਂਟ ਤੋਂ ਲੈ ਕੇ ਥੱਲੇ ਤੱਕ ਲੜ ਰਹੀ ਆ, ਚਾਹੇ ਰਾਹੁਲ ਗਾਂਧੀ ਜੀ ਨੇ, ਚਾਹੇ ਸੋਨੀਆ ਗਾਂਧੀ ਜੀ, ਪ੍ਰਿਯੰਕਾ ਜੀ, ਖੜਗੇ ਜੀ, ਹਰ ਰੋਜ਼ ਭਾਰਤ ਦਾ ਸੰਵਿਧਾਨ ਲੈ ਕੇ ਪਾਰਲੀਮੈਂਟ ਵਿੱਚ ਜਾਂਦੇ ਨੇ। ਇਹ ਲੋਕ ਨੇ ਜਿਹੜੇ ਇਹ ਵੀ ਟੀਮਾਂ ਨੇ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ, ਇਹ ਲੋਕਤੰਤਰ ਦਾ ਘਾਣ ਕਰ ਰਹੀਆਂ ਨੇ। ਆਉਣ ਵਾਲੇ ਦਿਨਾਂ 'ਚ ਲੋਕ ਬਖਸ਼ਣਗੇ ਨਹੀਂ ਤੇ ਜਿਹੜੇ ਇਹਨਾਂ ਨੇ ਰਿਜੈਕਟ ਕੀਤੇ ਨੇ ਕਾਗਜ਼, ਹਰ ਹੀਲੇ ਬਹਾਲ ਕਰਾਵਾਂਗੇ। ਜਿਸ ਤਰ੍ਹਾਂ ਗਿੱਦੜਬਾਹੇ 'ਚ ਦੁਬਾਰਾ 20 ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, ਉਹ ਮੋੜ ਅਸੀਂ ਮਾਛੀਵਾੜੇ 'ਚ ਲੈ ਕੇ ਆਵਾਂਗੇ। ਤੇ ਇੱਥੇ ਬਸ ਨਹੀਂ, ਸਮਰਾਲੇ ਵੀ ਇਹਨਾਂ ਨੇ ਰਿਜੈਕਟ ਕਰਾਏ ਨੇ, ਸਾਡੇ ਪੈਲ 'ਚ ਰੇਡਾਂ ਕਰਾ ਰਹੇ ਨੇ ਤੇ 307 ਪਰਚੇ ਕਰਾਉਣ ਦੇ ਟੈਲੀਫੋਨ ਆਪ ਵਿਧਾਇਕ ਕਰ ਰਹੇ ਨੇ, ਉਹਨਾਂ ਨਾਲ ਅਸੀਂ ਨਜਿੱਠਾਂਗੇ। ਸੋ ਮੈਂ ਬੇਨਤੀ ਕਰਦਾ, ਜਿਵੇਂ ਅੱਜ ਸਾਰੇ ਲੋਕ ਇਕੱਠੇ ਹੋਏ ਨੇ, ਇਸ ਤਰ੍ਹਾਂ ਇਕੱਠੇ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂ।
ਦੇਖੋ ਜੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਕੱਲ੍ਹ ਵਾਲੀ ਗੱਲਬਾਤ ਦਾ, ਉੱਥੇ ਕੱਲ੍ਹ ਓਬਜੈਕਸ਼ਨਾਂ ਲਾਈਆਂ ਅਲੱਗ-ਅਲੱਗ ਬੰਦਿਆਂ ਵੱਲੋਂ ਅਤੇ ਉਹਦੇ ਵਿੱਚ ਜਿਹੜਾ ਰਿਜ਼ਲਟ ਆਇਆ ਮੂਹਰੇ ਸ਼ਾਮ ਨੂੰ ਉਹ ਲੱਗ ਗਿਆ। ਉਹਦੇ ਜਿਹੜੀ ਓਬਜੈਕਸ਼ਨਾਂ ਜਿਹੜੀਆਂ ਕਲੀਅਰ ਹੋ ਗਈਆਂ ਅਤੇ ਜਾਂ ਕਿਸੇ ਕੁਛ ਕੁ ਬੰਦਿਆਂ ਦੇ ਕਾਗਜ਼ਾਂ 'ਚ ਫਰਕ ਸੀਗਾ, ਕਾਗਜ਼ਾਂ ਦੇ ਆਧਾਰ 'ਤੇ, ਕੁਛ ਓਬਜੈਕਸ਼ਨ ਦੇ ਆਧਾਰ 'ਤੇ ਜਿਹੜੇ ਪੇਪਰ ਰੱਦ ਹੋਏ ਨੇ। ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ 14 ਨੰਬਰ 'ਚੋਂ ਖੜ੍ਹਾ ਸੀਗਾ, ਉਹਦੇ ਵਿੱਚ ਉਹਦੇ ਵੀ ਕਾਗਜ਼ ਰੱਦ ਹੋ ਗਏ।
ਜਿਵੇਂ ਕਿ ਉਹਨਾਂ ਦਾ ਇਹ ਵੀ ਗੱਲ ਕਹਿਣਾ ਹੈ ਕਿ ਅੱਜ ਤੱਕ ਜੋ ਪਹਿਲਾਂ ਗੱਲ ਕਰ ਲਈਏ, ਪੰਜ ਵਾਰ ਉੱਤੇ ਐਮਪੀ ਜਿੱਤ ਚੁੱਕੇ ਨੇ ਤੇ ਉਹਨਾਂ ਦੇ ਪਹਿਲਾਂ ਕਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਤਾਂ ਇਸੇ ਸਰਕਾਰ 'ਚ ਕਿਉਂ ਹੋਏ ਨੇ, ਕਿ ਸਾਫ਼ ਦਰਸਾਇਆ ਜਾ ਰਿਹਾ ਹੈ ਕਿ ਧੱਕਾ।
ਦੇਖੋ, ਪਹਿਲੀ ਗੱਲ ਜੇ ਉਹ ਕਹਿੰਦੇ ਨੇ ਵੀ 5 ਸਾਲ ਦਾ MC ਆ, ਉਹਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਇਹ ਬਿਲਕੁਲ ਸਹੀ ਗੱਲ ਆ, ਇਹ 'ਚ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਗੱਲ ਵੀ ਸਹੀ ਆ ਜੋ ਮੈਂ ਪਤਾ ਕੀਤਾ ਬਾਅਦ 'ਚ ਵੀ ਉਹ ਕਾਗਜ਼ ਕਿਵੇਂ ਰੱਦ ਹੋ। ਉਹ ਕਹਿੰਦੇ ਜੀ 5 ਸਾਲ, ਮੰਨ ਲਓ 25 ਸਾਲ ਰਹੇ ਸਰਕਾਰ ਅਕਾਲੀ ਕਾਂਗਰਸ, ਤੁਹਾਨੂੰ ਪਤਾ ਜਿਵੇਂ ਬਦਲ ਕੇ ਕੰਮ ਕਰਦੇ ਰਹੇ ਨੇ ਇਹ, ਅਤੇ ਕਿਸੇ ਨੇ ਓਬਜੈਕਸ਼ਨ ਹੀ ਨਹੀਂ ਲਾਈ 25 ਸਾਲ 'ਚ। ਅਤੇ ਹੁਣ ਜਦੋਂ ਖੜ੍ਹੇ, ਜੋ ਕੈਂਡੀਡੇਟ ਦੇ ਵਿਰੁੱਧ ਖੜ੍ਹਾ ਸੀਗਾ, ਉਹਨੇ ਉਹਦੇ ਵਿਰੁੱਧ ਜੋ ਵੀ ਓਬਜੈਕਸ਼ਨ ਲਾਈ, ਉਹ ਕਹਿੰਦੇ ਸਹੀ ਪਾਈ ਗਈ ਅਤੇ ਉਹਦੇ ਆਧਾਰ 'ਤੇ ਉਹਦੇ ਕਾਗਜ਼ ਰੱਦ ਕਰਤੇ।
ਕਾਂਗਰਸ ਪਾਰਟੀ ਦੇ ਜੋ ਹਲਕਾ ਇੰਚਾਰਜ ਤੇ ਬਾਕੀ ਸਮਰਥਕਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਾਂਗਰਸ ਪਾਰਟੀ ਮਜ਼ਬੂਤ ਸੀ, ਆਮ ਆਦਮੀ ਪਾਰਟੀ ਡਰ ਗਈ।
ਮਜ਼ਬੂਤ ਤਾਂ ਆਪਾਂ ਹੁਣ ਇਲੈਕਸ਼ਨ ਹੋਈ ਵਾ ਪੰਜਾਬ ਦੀ, ਦੇਖ ਹੀ ਲਿੱਤੀ ਵੀ ਕਿੰਨੀ ਕੁ ਮਜ਼ਬੂਤ ਆ। ਵੱਡੀਆਂ ਵੱਡੀਆਂ ਸੀਟਾਂ ਵੱਡੇ ਵੱਡੇ ਧਨਾਤਰ ਹਰਾਤੇ ਲੋਕਾਂ ਨੇ, ਠੀਕ ਆ। ਮਜ਼ਬੂਤ ਮਜ਼ਬੂਤ ਵਾਲੀ ਕਹਾਣੀ ਬਿਲਕੁਲ ਗਲਤ ਆ। ਤੁਹਾਡੇ ਕੋਲ ਜੇ ਮੈਂ ਗੱਲ ਕਰਾਂ ਵਿਧਾਨ ਸਭਾ ਅਤੇ ਲੋਕ ਸਭਾ ਦੇ ਵਿੱਚ ਆਪਾਂ ਮਾਛੀਵਾੜਾ ਸਾਹਿਬ ਇਲੈਕਸ਼ਨ ਆ, ਪੂਰੇ ਇਹਨਾਂ ਨਾਲੋਂ ਬਹੁਤ ਜ਼ਿਆਦਾ ਵੋਟਾਂ ਵੱਧ 'ਤੇ ਜਿੱਤੇ ਆ ਅਤੇ ਸਾਰੀ ਕਹਾਣੀ ਤੁਹਾਡੇ ਮੂਹਰੇ ਹੀ ਆ। ਅਤੇ ਬਾਕੀ ਹੁਣ ਤੁਹਾਨੂੰ ਪਤਾ ਬਾਕੀ ਜੋ ਰਹਿ ਗਏ ਉਹ 'ਚ ਦਿਖਾ ਦੇਣ ਵੀ ਕਿੰਨੇ ਕੁ ਮਜ਼ਬੂਤ ਨੇ, ਪਤਾ ਹੀ ਲੱਗ ਜਾਣਾ। ਜੇ 8 ਸੀਟਾਂ 9 ਸੀਟਾਂ ਜਿੰਨੀਆਂ 'ਤੇ ਵੀ ਮੁਕਾਬਲਾ ਹੋਊਗਾ, ਇਹ ਮਜ਼ਬੂਤੀ ਦਿਖਾ ਦੇਣ, ਉੱਥੇ ਪਤਾ ਲੱਗ ਜੂਗਾ ਲੋਕ ਇਹਨਾਂ ਨੂੰ ਚਾਹੁੰਦੇ ਨੇ। ਦੇਖੋ, ਲੋਕਾਂ ਨੇ ਇਹਨਾਂ ਨੂੰ ਸਾਈਡ 'ਤੇ ਕਰਤਾ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ। ਜਿਹੜੀ ਵੋਟ ਪਈ ਆ ਪਿਛਲੀ ਇਲੈਕਸ਼ਨ ਦੇ ਵਿੱਚ, ਇਹਨਾਂ ਨੂੰ ਮੁੱਦੇ ਮੂੰਹ ਮਾਰਿਆ, ਠੀਕ ਆ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਆਮ ਆਦਮੀ ਪਾਰਟੀ ਮਜ਼ਬੂਤ ਖੜ੍ਹੀ ਆ ਇਸ ਟਾਈਮ।
ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਸਾਡੇ ਉਮੀਦਵਾਰਾਂ ਨੂੰ ਪੈਸੇ ਦਾ ਆਫਰ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਬੈਠ।
ਦੇਖੋ ਮਨੀਸ਼ ਜੀ, ਹਾਸੋ ਵਾਲੀ ਗੱਲ ਨਾ ਕਰੋ, ਇਹ ਮਤਲਬ ਗੱਲ ਪਚਦੀ ਜੀ ਨਹੀਂ ਵੀ ਉਹਦੇ ਉਮੀਦਵਾਰ, ਅਕਾਲੀ ਦਲ ਦੇ ਉਮੀਦਵਾਰ ਨੂੰ ਪੈਸੇ ਵਾਲੀ ਕਹਾਣੀ, ਇਹੋ ਜਿਹੀ ਕੁਛ ਨਹੀਂ ਹੋ ਸਕਦਾ। ਜੇ ਕੋਈ ਇਹੋ ਜਿਹੀ ਗੱਲ ਆ ਤਾਂ ਬੰਦਾ ਮੂਹਰੇ ਆ ਕੇ ਕਿਸ ਨੇ ਕਿਹਾ ਉਹ ਗੱਲ ਕਰੇ ਆ ਕੇ, ਠੀਕ ਆ। ਅਤੇ ਦੂਜੀ ਗੱਲ ਹੈਗੀ ਆ, ਉਹਨਾਂ ਦਾ ਇੱਕ ਉਮੀਦਵਾਰ ਕੱਲ੍ਹ ਆਪ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ, ਕਹਿੰਦਾ ਵੀ ਮੈਂ ਤਾਂ ਖੜ੍ਹਦਾ ਨਹੀਂ ਹੈਗਾ ਭਰਾਵਾ। ਉਹ ਉਹਨਾਂ ਨੂੰ ਤਾਂ ਕੈਂਡੀਡੇਟ ਵੀ ਬੁਰੇ ਨਹੀਂ ਦਿੱਤੇ ਹੈਗੇ ਇੱਥੇ।
ਭਾਜਪਾ ਦੀ ਪਾਰਟੀ ਦੇ ਸਵਾਲ ਕਰਦੇ ਨੇ, ਭਾਜਪਾ ਪਾਰਟੀ ਦੇ ਨੁਮਾਇੰਦਿਆਂ ਦਾ ਕੱਲ੍ਹ ਜੋ ਰਾਤ ਧਰਨਾ ਲਾ ਕੇ ਉਹਨਾਂ ਨੇ ਵੀ ਗੱਲ ਕਹਿਣਾ ਸੀ ਕਿ ਇਹਦਾ ਮੁੱਖ ਮੰਤਰੀ ਵੀ ਇਹਨਾਂ ਦਾ ਨਿਕੰਮਾ ਹੈ, ਬਹੁਤ ਕੁਝ ਬੋਲਿਆ ਗਿਆ ਤੇ ਉੱਤੇ ਇਹ ਵੀ ਗੱਲ ਕਹੀ ਗਈ ਹੈ ਕਿ ਸਾਫ਼ ਧੱਕੇਸ਼ਾਹੀ ਹੈ ਤੇ ਅਸੀਂ ਇਹਦੀ ਬਰਦਾਸ਼ਤ ਨਹੀਂ ਕਰਾਂਗੇ, ਗਵਰਨਰ ਤੱਕ ਗੱਲ ਲੈ ਕੇ ਜਾਵਾਂਗੇ।
ਦੇਖੋ, ਸਿੱਧੀ ਗੱਲ ਆ, ਕੋਈ ਜਣਾ ਖਣਾ ਖੜ੍ਹਾ ਹੋ ਕੇ ਕਹਿ ਦੇਵੇ ਮੁੱਖ ਮੰਤਰੀ ਨਿਕੰਮਾ, ਉਹ ਤਾਂ ਜਬੜੀਆਂ ਜਿਹੀਆਂ ਮਾਰੀ ਜਾਣ। ਮਾਨ ਸਾਹਿਬ ਦੇ ਕੰਮਾਂ ਦੇ ਆਧਾਰ 'ਤੇ ਵੋਟ ਪਈ ਆ ਪੂਰੇ ਪੰਜਾਬ ਦੇ ਵਿੱਚ। ਜੇ ਉਹ ਕੁਛ ਇੱਥੇ ਹੋਇਆ, ਜੋ ਕੁਛ ਕੱਲ੍ਹ ਹੋਇਆ ਤੁਹਾਡੇ ਮੂਹਰੇ ਆ, ਉਹਦੇ ਵਿੱਚ ਇੱਕ ਵੀ ਗਲਤੀ ਨਹੀਂ ਹੋਈ। ਦੇਖੋ, ਹੁਣ ਗੱਲ ਕਰਦੇ ਨੇ ਇਹ ਵੀ ਅਸੀਂ ਉੱਥੇ ਜਾਊਂਗੇ, ਸਾਡਾ ਵੀ ਇੱਕ ਕੈਂਡੀਡੇਟ ਆ, ਉਹ ਵੀ ਕਹਿੰਦਾ ਸੀ ਵੀ ਮੈਂ ਵੀ ਆਪਣੇ ਹਾਈ ਕੋਰਟ ਜਾਣਾ ਹੈਗਾ ਹੈ ਨਾ। ਪਰ ਗੱਲ ਬਣਦੀ ਹੈਗੀ ਆ, ਮੈਂ ਉਹਨੂੰ ਕਿਹਾ ਭਰਾਵਾ ਪਹਿਲਾਂ ਓਬਜੈਕਸ਼ਨ ਲੈ ਲਾ, ਸਹੀ ਹੈਗੀ ਕਿ ਨਹੀਂ। ਓਬਜੈਕਸ਼ਨ ਸਹੀ ਹੈ, ਫਿਰ ਉੱਥੇ ਜਾ ਕੇ ਕੀ ਬਣਨਾ, ਠੀਕ ਆ। ਜੋ ਓਬਜੈਕਸ਼ਨ ਨੇ ਜੇ ਸਹੀ ਨਹੀਂ ਤਾਂ ਹਾਈ ਕੋਰਟ ਦਾ ਰਸਤਾ ਦੇਖੋ ਸਾਰਿਆਂ ਲਈ ਖੁੱਲ੍ਹਾ, ਉਹ ਉਹਨਾਂ ਦਾ ਹੱਕ ਬਣਦਾ, ਉਹ ਜਿੱਥੇ ਮਰਜ਼ੀ ਜਾਣ, ਉਹ ਉਹਨਾਂ ਦਾ ਹੱਕ ਆ, ਨਿੱਜੀ ਹੱਕ ਆ। ਮੈਂ ਉਹਦੇ ਬਾਰੇ ਉਹ ਕੀ ਬੋਲਾਂ।
ਇੱਕ ਆਖਰੀ ਮਾਛੀਵਾੜਾ ਸਾਹਿਬ ਰੋਸ ਮੁਜ਼ਾਹਰਾ ਹੋ ਰਿਹਾ ਸਰਕਾਰ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ? ਸਾਰੀ ਵਿਰੋਧੀ ਪਾਰਟੀਆਂ ਇਕੱਠੀਆਂ ਹੋਈਆਂ।
ਦੇਖੋ, ਹਰ ਇੱਕ ਦਾ ਹੱਕ ਆ ਆਪਣੀ ਆਵਾਜ਼ ਬੁਲੰਦ ਕਰਨ ਦਾ। ਇਹ ਲੋਕਤੰਤਰ ਆ, ਸਾਰਿਆਂ ਨੂੰ ਹੱਕ ਆ ਵੀ ਆਪਣੀ ਆਵਾਜ਼ ਬੁਲੰਦ ਕਰਨ। ਜੇ ਕੋਈ ਧੱਕੇਸ਼ਾਹੀ ਲੱਗਦੀ ਆ ਉਹਨਾਂ ਨੂੰ, ਜੋ ਹੋਈ ਨਹੀਂ, ਪਰ ਉਹ ਕਹਿ ਸਕਦੇ ਨੇ ਨਾ, ਉਹ ਆਪਣਾ ਜੋ ਫਰਜ਼ ਆ ਉਹ ਨਿਭਾਉਣ, ਜੋ ਕੁਛ ਵੀ ਕਰਨ। ਪਰ ਕੋਈ ਵੀ, ਮੈਂ ਇੰਨੀ ਕੁ ਗੱਲ ਕਰਦਾ ਵੀ ਸਰਕਾਰ 3 ਸਾਲ ਹੋ ਗਏ, ਅੱਗੇ ਆਪਾਂ ਕੀ ਦੇਖਦੇ ਸੀ, ਕਈ ਇਲੈਕਸ਼ਨ ਲੱਗੀਆਂ ਵੀ ਕਾਗਜ਼ ਖੋਹ ਕੇ ਭੱਜ ਗਿਆ ਜੀ, ਕਾਗਜ਼ ਦਾਖਲੇ ਨਹੀਂ ਹੋਣ ਦਿੱਤੇ ਜੀ, ਬਹੁਤ ਕੁਛ ਸੁਣਦੀ। ਦੇਖੋ, ਸਾਰੀਆਂ ਇਲੈਕਸ਼ਨਾਂ ਕਾਗਜ਼ ਵੀ ਇੱਥੇ ਸਾਰੇ ਸ਼ਾਮ ਉੱਦਣ ਦਾਖਲ ਕਰਾਏ ਨੇ, ਕੋਈ ਕਿਸੇ ਨੇ ਕੁਛ ਨਹੀਂ ਕਿਹਾ। ਇਹਨਾਂ ਨੂੰ ਗੁੱਸਾ ਸਿਰਫ ਉਦੋਂ ਹੀ ਆਇਆ ਜਦੋਂ ਸਾਰੇ ਰਲੇ, ਉਦੋਂ ਇਕੱਠੇ ਹੋਏ, ਜਦੋਂ ਬੰਦਿਆਂ ਨੇ ਓਬਜੈਕਸ਼ਨਾਂ ਲਾਈਆਂ ਅਤੇ ਓਬਜੈਕਸ਼ਨਾਂ ਤੋਂ ਬਾਅਦ ਉਹਨਾਂ ਦੇ ਕਾਗਜ਼ ਰੱਦ ਹੋ ਗਏ। ਅਤੇ ਸੋਚਣ ਵਾਲੀ ਗੱਲ ਇਹ ਆ ਵੀ ਜੇ ਓਬਜੈਕਸ਼ਨ ਤੋਂ ਬਾਅਦ ਰੱਦ ਹੋ ਗਏ, ਜੇ ਨਾ ਰੱਦ ਕਰਦਾ ਹੈ ਨਾ, ਤਾਂ ਦੂਜੇ ਬੰਦੇ ਜਿਹਨੇ ਓਬਜੈਕਸ਼ਨ ਲਾਈ ਉਹਨਾਂ ਨੇ ਖੜ੍ਹੇ ਹੋ ਜਾਣਾ ਸੀ ਵੀ ਸਾਡੀ ਜੋ ਸਹੀ ਗਲਤੀ ਤੁਸੀਂ ਮੰਨੀ ਕਿਉਂ ਨਹੀਂ ਹੈਗੀ। ਇਹ ਲੋਕਤੰਤਰ ਆ, ਜੋ ਅਫਸਰ ਨੂੰ ਸਹੀ ਲੱਗਿਆ ਉਹ ਉਹਨਾਂ ਨੇ ਕਰਤਾ, ਜੋ ਇਹਨਾਂ ਨੂੰ ਸਹੀ ਲੱਗਦਾ ਉਹ ਇਹਨਾਂ ਨੇ।